ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ strawberry ਜੂਸ। ਚਲੋ ਜੀ, ਆਪਾਂ ਚੱਲਦੇ ਹਾਂ ਰਸੋਈ 'ਚ। ਲਓ ਜੀ, ਆਪਾਂ ਨੇ strawberry ਲੈ ਲਈ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ ਦੋ ਤਿੰਨ ਪਾਣੀ। ਚਲੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਹਾਂ। ਲਓ ਜੀ, strawberry ਨੂੰ ਆਪਾਂ ਜਿਹੜਾ ਇਹਦੇ ਉੱਪਰ ਹਰਾ ਜਿਹਾ ਉਹ ਇਹਨੂੰ ਤੋੜ ਦਿੰਦੇ ਹਾਂ। ਚੰਗੀ ਤਰ੍ਹਾਂ ਸਾਫ਼ ਕਰ ਲਈਆਂ, ਦੋ ਤਿੰਨ ਵਾਰੀ ਧੋ ਲਏ, ਮਲ ਮਲ ਕੇ ਚੰਗੀ ਤਰ੍ਹਾਂ ਧੋ ਲਈਆਂ, ਕਿਉਂਕਿ ਜੇ ਤਾਂ ਇਹਦੇ ਉੱਪਰੋਂ ਆਪਾਂ ਨੇ ਛਿਲਕਾ ਲਾਉਣਾ ਹੋਵੇ ਜੀ, ਫਿਰ ਤਾਂ ਆਪਾਂ ਬਹੁਤਾ ਨਾ ਉਹ ਕਰੀਏ। ਜਦ ਛਿਲਕਾ ਲਾਉਣਾ ਨਹੀਂ ਹੈਗਾ, ਫਿਰ ਤਾਂ ਚੰਗੀ ਤਰ੍ਹਾਂ ਧੋਣੀਆਂ ਪੈਂਦੀਆਂ ਨੇ। ਤਿੰਨ ਚਾਰ ਪਾਣੀ ਧੋ ਤੇ ਚੰਗੀ ਤਰ੍ਹਾਂ। ਚਲੋ ਜੀ, ਆਪਾਂ ਸਾਰੇ strawberry ਦੇ ਪੱਤੀਆਂ ਲਾਹ ਦਿੰਨੇ ਹਾਂ ਉੱਪਰੋਂ। ਲਓ ਜੀ, ਜਾਰ ਦੇ ਵਿੱਚ ਪਾ ਲੈਂਦੇ ਹਾਂ ਛੋਟੇ ਛੋਟੇ ਪੀਸ ਬਣਾ ਕੇ, ਕਿਉਂਕਿ ਵੱਡੇ ਪੀਸ ਕਈ ਵਾਰ ਨਹੀਂ ਵੀ ਉਹ ਹੁੰਦੇ ਜੀ। ਚਲੋ ਜੀ, ਆਪਾਂ ਸਾਰੇ ਪੀਸ ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, strawberry ਆਪਾਂ ਨੇ ਸਾਰੀ ਕੱਟ ਲਈ। ਪਾ ਲੈਂਦੇ ਹਾਂ ਜੀ ਇਹਦੇ ਵਿੱਚ ਚੀਨੀ, ਤਿੰਨ ਕੁ ਚਮਚੇ ਪਾ ਲੈਂਦੇ, ਕਿਉਂਕਿ ਇਹ ਥੋੜ੍ਹਾ ਜਿਹਾ ਖੱਟਾ ਹੁੰਦਾ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਦੁੱਧ, ਥੋੜ੍ਹਾ ਜਿਹਾ ਪਾਵਾਂਗੇ, ਬਹੁਤਾ ਨਹੀਂ ਪਾਉਣਾ, ਪਹਿਲਾਂ ਥੋੜ੍ਹਾ ਜਿਹਾ ਪਾਉਣਾ ਤਾਂ ਜੋ ਇਹ ਚੰਗੀ ਤਰ੍ਹਾਂ ਆਪਾਂ ਪੀਸ ਲਈਏ। ਦੁੱਧ ਸਾਰਾ ਇਕੱਠਾ ਦੁੱਧ ਪਾ ਲਿਆ ਜੀ, ਫਿਰ ਇਹਨੇ ਬਿਲਕੁਲ ਬਰੀਕ ਨਹੀਂ ਹੋਣਾ, ਆਪਾਂ ਨੇ ਬਰੀਕ ਕਰਨੀ ਹੈ, ਇਸ ਲਈ ਆਪਾਂ ਥੋੜ੍ਹਾ ਜਿਹਾ ਦੁੱਧ ਪਾਉਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ। ਲਓ ਜੀ, ਇਹ ਆਪਾਂ ਨੇ ਚੰਗੀ ਤਰ੍ਹਾਂ ਪੀਸ ਲਿਆ। ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਦੋ ਕੁ ਚਮਚੇ, ਵੱਡੇ ਦੋ ਚਮਚੇ, ਆਪਣੇ ਦਾ ਛੋਟਾ ਚਮਚਾ ਵਨੀਲਾ ਆਈਸਕ੍ਰੀਮ ਦੇ ਪਾ ਲੈਂਦੇ ਹਾਂ, ਕਿਉਂਕਿ ਇਹਦੇ ਨਾਲ ਗਾੜ੍ਹਾਪਣ ਆ ਜਾਂਦਾ ਜੀ ਵਿੱਚ। ਜੀ, ਆਈਸਕ੍ਰੀਮ ਪਾਉਣ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਗ੍ਰਾਈਂਡ ਕਰ ਲੈਂਦੇ ਹਾਂ।
ਜੀ ਹੁਣ ਆਪਾਂ ਇਹਨੂੰ ਲਾਹ ਲੈਂਦੇ ਹਾਂ ਨੀਚੇ। ਇਹਦੇ ਵਿੱਚ ਆਪਾਂ ਹੋਰ ਦੁੱਧ ਐਡ ਕਰ ਲੈਂਦੇ ਹਾਂ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਲਓ ਜੀ, ਦੁੱਧ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਪੂਰੀ ਤਰ੍ਹਾਂ ਚੰਗੀ ਤਰ੍ਹਾਂ ਗਾੜਾ ਹੋ ਗਿਆ ਇਹ। ਹੁਣ ਇਹਨੂੰ ਆਪਾਂ ਗਲਾਸਾਂ ਦੇ ਵਿੱਚ ਪਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਉੱਪਰ strawberry ਲਾ ਦਿੰਦੇ ਹਾਂ ਗਲਾਸਾਂ ਦੇ ਕੰਢਿਆਂ ਤੇ। ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਸ਼ੇਕ, ਕਿਉਂਕਿ ਜਿਹੜਾ ਆਪਾਂ ਬਾਜ਼ਾਰ 'ਚ ਪੀਂਦੇ ਹਾਂ ਜੀ, ਉਹਦੇ ਵਿੱਚ ਉਹ ਥੋੜ੍ਹਾ ਜਿਹਾ ਫੂਡ ਕਲਰ ਮਿਲਾ ਦਿੰਦੇ ਨੇ। ਆਪਣਾ ਹੈਗਾ ਇਹ ਪਿਓਰ ਸ਼ੁੱਧ। ਲਓ ਜੀ, ਲਓ ਜੀ, ਆਪਣਾ strawberry ਜੂਸ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।